ਜੇ ਮੈਂ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਦਾ ਜੀਵਨ ਦੇਖਾਂ, ਸਾਰੇ ਧਰਮਾਂ ਦੇ ਪਵਿੱਤਰ ਸਥਾਨ ਉਹਨਾਂ ਨੇ ਆਪਣੇ ਆਪ ਸੇਵਾ ਸਮਝ ਕੇ ਉਹਨਾਂ ਨੂੰ ਖੂਬਸੂਰਤ ਬਣਾਇਆ।
ਸਭ ਯੋਧੇ ਅਮਰ ਸ਼ਹੀਦਾਂ ਦੀਆਂ ਯਾਦਗਾਰਾਂ ਬਣਾਈਆਂ, ਸਭ ਧਰਮ ਸਥਾਨਾਂ ਦੀ ਸੇਵਾ ਲਈ ਅੱਖੀਆਂ।
ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਜਾ ਕੇ ਦੇਖੋ, ਕਿੰਨਾ ਖੂਬਸੂਰਤ ਬਣਾਇਆ।
ਰਾਮ ਤੀਰਥ, ਦੁਰਗਿਆਣਾ ਮੰਦਿਰ, ਹਰਮੰਦਰ ਗਲਿਆਰਾ।
ਨੇ ਆਹ ਹਰਮੰਦਰ ਸਾਹਿਬ ਦਾ ਇੱਥੇ ਗਲਿਆਰੇ ਦਾ ਕਰ ਗਿਆ ਨਾ, ਇਹ ਇੰਨੀ ਕੁ ਗੱਲ ਸਾਡੀ ਜ਼ਰੂਰ ਮੰਨ ਕੇ ਚੱਲਿਓ ਕਿ ਇਹੋ ਜਿਹੀਆਂ ਚੀਜ਼ਾਂ ਤੇ ਦਰਗਾਹ ਦੇ ਵਿੱਚ ਬੜਾ ਜਾ ਕੇ ਤਗੜਾ ਫਲ ਮਿਲਦਾ।
ਅੱਜ ਹਿੰਦੂ, ਮੁਸਲਮ, ਸਿੱਖ, ਈਸਾਈ ਸਾਂਝਾ ਭਾਈਚਾਰਾ।
ਮੁੱਖ ਮੰਤਰੀ ਨੇ ਯਾਦਗਾਰਾਂ ਬਣਾ ਕੇ ਹੁਣ ਕਾਲਜ ਦੇ, ਸਕੂਲ ਦੇ ਬੱਚੇ ਉਹਨਾਂ ਯਾਦਗਾਰਾਂ ਕੋਲੇ ਜਾਂਦੇ ਐ, ਦੇਖਣ ਜਾਂਦੇ ਐ, ਉੱਥੇ ਸਾਰਾ ਕੁਝ ਸਿੱਖਦੇ ਐ।
बहुत अच्छा लगा यहाँ आके। मैं पंजाबी हूँ, पर मुझे बहुत सारी ऐसी चीज़ें पता चली जो मुझे पहले पता नहीं थी और मैं मुंबई से हूँ। यहाँ पे जो लाइटिंग इफेक्ट दी है ना, वो बहुत ज़्यादा अच्छी तरीके से दी है।
ਮੈਂ ਆਪਣੇ ਮੂੰਹੋਂ ਬੋਲ ਰਿਹਾ ਇਤਿਹਾਸ ਅਕਾਲੀ ਦਲ ਦਾ, ਹੋ ਮੈਂ ਆਪਣੇ
ਇਹ ਇੱਥੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਹਾਦਰਾਂ ਦੀਆਂ, ਜਾਨਬਾਜ਼ਾਂ ਦੀਆਂ ਕੁਰਬਾਨੀਆਂ, ਜਿਹਦਾ ਆਪਾਂ ਸੋਚ ਵੀ ਨਹੀਂ ਸਕਦੇ, ਇਹ ਸੰਗਤਾਂ ਵਾਸਤੇ ਜਾਂ ਦੇਸ਼ ਵਾਸਤੇ ਇੱਕ ਅਨਮੋਲ ਹੀਰਾ ਹੈ।
ਦਿੱਲੀ ਦੀ ਨਹੀਂ, ਸੁਣੋ ਪੰਜਾਬ ਦੀ ਆਵਾਜ਼, ਚੁਣੋ ਸ਼੍ਰੋਮਣੀ ਅਕਾਲੀ ਦਲ।